ਵੀ ਲੱਗਿਆ ਕਈ, ਜਿਵੇਂ ਕਈ ਵਾਰੀ ਕਹਿ ਦਿੰਦਾ ਬੰਦਾ ਯਾਰ ਵੀ ਮੁੰਡਾ ਸਾਡਾ ਕਿਸੇ ਨੇ ਨਸ਼ੇ ਤੇ ਲਾਤਾ, ਉਹ ਲਾਉਂਦਾ ਕਿ ਬੰਦਾ ਆਪਦੇ ਆਪ ਲੱਗਦਾ?
ਹਾਂਜੀ। ਨਾ, ਬੰਦਾ ਲੱਗਦਾ ਤਾਂ ਆਪਦੇ ਆਪ ਆ, ਜਾਣੀ ਕਿ ਨਸ਼ਾ ਗਾਂਹ ਵਾਲਾ ਦਿਖਾ ਦਿੰਦਾ ਬੰਦਾ, ਫੇਰ ਲੱਗਦਾ ਵਾ।
ਫਿਰ ਲੱਤ ਲੱਗਦੀ ਆ ਫਿਰ ਉਵੇਂ ਤੈਨੂੰ ਲੱਗੀ।
ਹਾਂ, ਫੇਰ ਲੱਤ ਲੱਗਦੀ ਆ। ਹਾਂ, ਉਵੇਂ ਫਿਰ ਘਰਦਿਆਂ ਨੂੰ ਐ ਹੋ ਜਾਂਦਾ ਵੀ ਉਹ ਪਹਿਲਾਂ ਮੁੰਡਾ ਨਸ਼ਾ ਕਰਦਾ ਸੀ, ਆਪਣਾ ਬਾਅਦ ਚ ਲੱਗਿਆ।
ਹੂੰ
ਫਿਰ ਐ ਤਾਂ ਪੈਟ ਛਾਪਾ ਬੁੜੀਆਂ ਕਰਨ ਲੱਗ ਜਾਂਦੀਆਂ।
ਹੂੰ
ਪਰ ਹੁਣ ਘਰਦਿਆਂ ਨੂੰ ਵੀ ਕੀ ਕਹੀਏ ਵੀ ਸਾਨੂੰ ਉਹਨੇ ਲਾਤਾ ਨਸ਼ੇ ਤੇ, ਹੁਣ ਲੱਗੇ ਤਾਂ ਆਪਦੇ ਆਪ ਆ।
ਹੂੰ ਹੂੰ। ਫਿਰ ਸ਼ੀਸ਼ੀਆਂ ਲਿਆ ਕੇ ਦਿੱਤੀਆਂ, ਫਿਰ ਪੀਣ ਲੱਗ ਗਏ।
ਠੀਕ ਆ। ਸ਼ੀਸ਼ੀਆਂ ਸ਼ੂਸ਼ੀਆਂ ਪੀਣ ਲੱਗ ਗਿਆ ਸੀ ਫਿਰ ਫੁੱਲ ਬਾਈ, ਕੈਰੀਆਂ ਆਉਂਦੀਆਂ ਸੀਗੀਆਂ, ਫੁੱਲ ਪੀਣ ਲੱਗ ਗਏ।
ਹੂੰ ਹੂੰ
ਇੱਕ ਪਿੰਡੋਂ ਮੁੰਡਾ ਆਉਂਦਾ ਸੀ ਯਾਰ ਦੋਸਤੀ ਦਾ ਜਿਹੜਾ, ਤੇ ਉਹ ਲੜਦਾ ਰਹਿੰਦਾ ਸੀ ਜੇ ਕੋਈ ਗੱਲਬਾਤ ਹੋਣੀ ਆ ਉਹਦੀ।
ਹੂੰ
ਤੇ ਇੱਥੋਂ ਦਿੱਲੀ ਚਲੇ ਗਏ ਅਸੀਂ ਇੱਕ ਵਾਰੀ ਤਾਂ ਨਸ਼ਾ ਫੁੱਲ ਕਰਕੇ।
ਹੂੰ ਹੂੰ
ਤੇ ਚਿੱਟੇ ਦਾ ਸਵਾਦ ਵੀ, ਦੋ ਮੁੰਡੇ ਸੀਗੇ, ਉਹਨਾਂ ਨੇ ਚਿੱਟਾ ਪੀਤਾ ਤੇ ਗੱਡੀ ਦੇ ਵਿੱਚ ਸਾਨੂੰ ਲਾਈਨਾਂ ਲਵਾਈਆਂ, ਸਾਨੂੰ ਕੋਈ ਸ਼ਰਤ ਨਹੀਂ ਰਹੀ ਸਾਨੂੰ ਐਨ ਪੂਰੇ ਉਵੇਂ।
ਹੂੰ ਹੂੰ ਹੂੰ
ਮੈਂ ਤਿੰਨਾਂ ਦਿਨਾਂ ਬਾਅਦ ਦਿੱਲੀੋਂ ਉੱਥੋਂ ਆਇਆ ਸੀਗਾ ਸੁਖਦੇਵ ਦੇ ਢਾਬੇ ਤੋਂ, ਮੈਂ ਤਾਂ ਉੱਥੇ ਹੀ ਰਹਿ ਰੂ ਗਿਆ, ਇਹ ਮੁੰਡੇ ਆ ਗਏ।
ਹੂੰ। ਅੱਛਾ, ਤੈਨੂੰ ਉੱਥੇ ਹੀ ਛੱਡਿਆ ਏ?
ਹਾਂ, ਉੱਥੇ ਹੀ ਰਹਿ ਗਿਆ ਮੈਂ, ਕਿਉਂਕਿ ਅੱਠ ਜਾਣੇ ਹੋ ਗਏ ਅਸੀਂ।
ਹੂੰ
ਗਏ ਸੀਗੇ ਕੰਮ, ਘਰ ਦਾ ਘਰ ਵਾਲੀ ਨੂੰ ਲੈਣ ਗਏ ਸੀ ਮੁੰਡੇ ਦੀ, ਤੇ ਨਾਲ ਉਹ ਕੁੜੀ ਵੀ ਆ ਗਈ, ਉਹਦੀ ਸਾਲੀ ਵੀ ਆ ਗਈ ਸੀਗੀ ਮੁੰਡੇ ਦੀ।
ਹੂੰ। ਅੱਛਾ।
ਤੇ ਚੱਲ ਆ ਗਏ ਅਸੀਂ ਪਿੰਡ, ਤੇ ਮੈਂ ਤਾਂ ਤਿੰਨਾਂ ਦਿਨਾਂ ਬਾਅਦ ਪਿੰਡ ਆਇਆ।
ਹੂੰ
ਜਾਣੀ ਕਿ ਇੰਨਾ ਕੁ ਨਸ਼ਾ ਕਰਨ ਲੱਗ ਗਿਆ, ਫਿਰ ਪੜ੍ਹਨੋਂ ਹਟ ਗਿਆ ਮੈਂ।
ਹੂੰ।
ਉਦੋਂ ਸਕੂਲੇ ਪੜ੍ਹਦੇ ਸੀਗੇ।
ਕਿੰਨਵੀਂ ਕਲਾਸ ਸੀ ਤੂੰ? 8ਵੀਂ ਜੀ?
ਹਾਂਜੀ, ਅੱਠਵੀਂ ਚ ਸਾਰੇ।
8ਵੀਂ ਕਲਾਸ ਤੋਂ ਹੀ ਨਸ਼ੇ ਕਰਨ ਲੱਗ ਗਿਆ?
ਹਾਂਜੀ, ਅੱਠਵੀਂ ਦੇ ਬਈ ਸਿਗਰਟ ਸੂਟ ਪੀਂਦੇ ਸੀਗੇ ਸਕੂਲ 'ਚ, ਸਿਗਰਟ ਪੀ ਕੇ ਜਾ ਵੜਨਾ ਐ ਕਰਕੇ।
ਹੂੰ
ਪੰਜ ਜਾਣੇ ਹੁੰਦੇ ਸੀ ਅਸੀਂ, ਪੰਜ ਮੁੰਡੇ ਹੁੰਦੇ ਸੀਗੇ, ਪੰਜਾਂ ਦੇ ਵਿੱਚ ਦੋ ਹੀ ਸੀਗੇ ਜਿਹੜਾ ਮੇਰੇ ਨਾਲ ਕਿਹੜਾ ਪੱਕਾ ਰਹਿੰਦਾ ਸੀਗਾ।
ਹੂੰ
ਗੇਮ ਖੇਡਣ ਲੱਗ ਗਏ ਕਬੱਡੀ ਦੀ।
ਹੂੰ
ਛੋਟੇ ਹੁੰਦੇ ਪਹਿਲਾਂ ਗੇਮ ਖੇਡਦੇ ਸੀ ਕਬੱਡੀ ਦੀ, ਚਲੋ ਉਦੋਂ ਸਿਗਰਟ ਸੂਟ ਪੀ ਲੈਂਦੇ ਸੀਗੇ ਤੇ ਵਧੀਆ 52 ਕਿਲੋ ਖੇਡਦੇ ਸੀ।
ਹੂੰ
ਆ ਮੁੰਡੇ ਹੁਣ ਗਲ ਸਿੰਘ ਵਾਲੇ ਇੰਦਰ ਜੀ, ਉਹ ਸਾਰੇ ਸਟਾਰ ਪਲੇਅਰ ਬਣੇ ਬੈਠੇ ਆ, ਵੀ ਅਸੀਂ ਹੁਣ ਆਹ ਦੇ ਲਾ ਬੈਠੇ ਆ।
ਹੂੰ।
ਤੇ ਮੁੰਡਿਆਂ ਮੱਲੇ ਦੇ ਹੁੰਦੇ ਸੀ ਜੋਗੀ ਜਾਗੀ ਉਹ ਪੂਰੀ।
ਉਹਨਾਂ ਨੇ ਮਿਹਨਤ ਕੀਤੀ ਆ ਨਾ ਉਹਨਾਂ ਦੀ।
ਹਾਂਜੀ, ਉਹਨਾਂ ਨੇ ਮਿਹਨਤ ਕਰ ਲਈ ਤੇ ਅਸੀਂ ਮੜਿਆ ਬਸ ਗਲਤ ਹੋ ਗਿਆ।
ਤੂੰ ਕਿਸੇ ਹੋਰ ਰਸਤੇ ਮੁੜ ਗਿਆ ਉਹ ਹਨਾ, ਤੈਨੂੰ ਕਿਤੇ ਪਾਸੇ ਹੋਰ ਲੈ ਕੇ ਮੁੜ ਕੇ, ਪਰ ਉਹਨਾਂ ਨੇ ਮਿਹਨਤ ਕਰੀ ਆ।
ਹੂੰ, ਹਾਂਜੀ, ਸਹੀ ਗੱਲ ਆ।
ਜੇ ਅੱਜ ਉਹ ਸਟਾਰ ਬੈਠੇ ਨੇ ਤਾਂ ਲੈਂਬਰ ਉਹਨਾਂ ਦੇ ਵਿੱਚ ਉਹਨਾਂ ਦੀ ਮਿਹਨਤ ਵੀ ਆ,
ਹਾਂਜੀ, ਇਹ ਤਾਂ ਹੈ।
ਉਹਨਾਂ ਨੇ ਮਿਹਨਤ ਲਾਈ ਆ, ਤੂੰ ਕਿਸੇ ਹੋਰ ਪਾਸੇ ਰੁੱਖ ਕਰ ਲਿਆ।
ਹੂੰ।
ਪਰ ਕਦੇ ਪਛਤਾਵਾ?
ਆਪਾਂ ਮਿਹਨਤ ਕਰ, ਹਾਂਜੀ, ਪਛਤਾਵਾ ਇਹੀ ਹੁੰਦਾ ਵੀ ਇੰਨੇ ਵਧੀਆ ਗੇਮ ਖੇਡਦੇ ਸੀਗੇ।
ਹੂੰ
ਹੁਣ ਪਛਤਾਵਾ ਬਾਹਲਾ ਹੁੰਦਾ ਵੀ ਯਾਰ ਉਹ ਬੰਦੇ ਸਟਾਰ ਬਣੇ ਬੈਠੇ ਬਾਹਰ ਖੇਡੀ ਜਾਂਦੇ ਆ ਹਨਾ।
ਹੂੰ
ਜੇ ਆਪਾਂ ਨਾ ਮਾੜਾ ਜਿਹਾ ਹਨਾ ਪਿੱਛੇ ਬੈਗ ਗਲਤ ਲਾਈਨ ਦੇ ਵਿੱਚ ਨਾ ਜਾਂਦੇ ਤਾਂ ਕੀ ਪਤਾ ਆਪਾਂ ਵੀ ਅੱਜ ਉਹ ਲਾਈਨ ਤੇ ਹੁੰਦੇ ਹਨਾ, ਹੁਣ ਬਾਹਰ ਬੈਠੇ ਹੁੰਦੇ।
ਹੂੰ ਹੂੰ
ਤੇ ਆਹ ਪਛਤਾਵਾ ਬਾਹਲਾ ਹੋ ਰਿਹਾ ਵਾ ਵੀ ਨਾ ਵਧੀਆ ਸੀਗੇ ਖੇਡਦੇ, ਵੀ ਹੌਲੀ ਹੌਲੀ ਨਸ਼ੇ ਤੇ ਲੱਗ ਗਏ।
ਹੂੰ ਹੂੰ
ਤੇ ਫਿਰ ਉਹ ਸ਼ੀਸ਼ੀਆਂ ਸ਼ੂਸ਼ੀਆਂ ਬੰਦ ਹੋ ਗਈਆਂ, ਫਿਰ ਪੱਕਾ ਚਿੱਟੇ ਤੇ ਲੱਗ ਗਏ।
ਹੂੰ
ਚਿੱਟਾ ਪੀਂਦੇ ਪੀਂਦੇ ਜਾਣੀ ਕਿ ਇੰਨਾ ਕੁ ਘਰ ਦਾ ਪੱਕਾ ਬਰਬਾਦ ਕਰਤਾ ਵਾ, ਛੱਡਿਆ ਹੀ ਨਹੀਂ ਸੀਗਾ।
ਹੂੰ ਹੂੰ।
ਬਾਹਲਾ ਜ਼ਿਆਦਾ ਬਰਬਾਦ ਕਰਤਾ, ਪਲਾਟ ਪਏ ਤੇ ਸਾਰਾ ਕੁਛ, ਜਾਣੀ ਕਿ ਘਰੇ ਕੁਛ ਵੀ ਨਹੀਂ ਛੱਡਿਆ ਜੀ। ਲੀੜਾ ਵੀ ਲੈ ਜਾਂਦਾ ਸੀ ਆਪਦਾ, ਲੀੜਾ ਲੱਤੇ ਵੀ ਲੈ ਜਾਂਦੇ ਸੀਗੇ।
ਹੈ ਵੇਚਣ ਲਈ?
ਹਾਂ, ਵੇਚਣ ਲਈ ਕੋਈ ਐਂ ਕਰਕੇ।
ਅੱਛਾ ਜੀ।
ਹਾਂਜੀ, ਤੇ ਆਹ ਦੂਜੇ ਪਾਸੇ ਦਾ ਯਾਨੀ ਕਿ ਚੋਰੀ ਵਾਲਾ ਘੱਟ, ਯਾਨੀ ਕਿ ਬਾਪੂ ਦੀ ਪੈਨਸ਼ਨ ਮਾਤਾ ਨੂੰ ਲੱਗੀ ਹੋਈ ਸੀ, 24,000 ਆਉਂਦੀ ਸੀ ਡੇਲੀ।
ਹੂੰ।
ਉਹਨੇ ਪੰਜ ਬਾਪੂ ਫੌਜੀ ਸੀਗਾ ਜੀ।
ਬਾਪੂ ਫੌਜੀ ਸੀ? ਹੂੰ।
ਤੇ ਨੌਕਰੀ ਵੀ ਵਧੀਆ ਮਿਲ ਜਾਣੀ ਜੀ।
ਉਹਨੇ ਨਹੀਂ ਤੈਨੂੰ ਕਿਹਾ ਵੀ ਪੁੱਤ ਤੂੰ ਆ ਕਿਹੜੇ ਚੱਕਰ 'ਚ ਪੈ ਗਿਆ, ਤੈਨੂੰ ਫੌਜ 'ਚ ਭਰਤੀ ਕਰਾਉਣਾ?
ਬਹੁਤ ਜੀ, ਉਹੀ ਤਾਂ ਕਹਿੰਦੇ ਕਹਿੰਦੇ ਪੁੱਤ ਪੜ੍ਹ ਲਾ। ਉਹਨੇ ਯਾਨੀ ਕਿ ਮੈਂ ਬਾਹਲਾ ਯਾਨੀ ਕਿ ਇੱਕ ਵਾਰ ਮੇਰੀ ਲਾਈਫ ਵਿੱਚ ਜਨਾਨੀ ਆ ਗਈ ਸੀ ਤੇ ਉਹਦੇ ਵੱਲ ਬਾਹਲਾ ਜਾ ਵੜਿਆ ਮੈਂ।
ਹੂੰ। ਤੂੰ?
ਹਾਂ, ਤੇ ਘਰਦਿਆਂ ਨੇ ਬਹੁਤ ਰੋਕਿਆ ਵੀ ਤੂੰ ਨਾ ਜਾ, ਨਾ ਜਾ।
ਹੂੰ।
ਮੈਂ ਕਿਹਾ ਮਾਤਾ ਨੂੰ ਪੈਨਸ਼ਨ ਮਿਲਣੀ, ਬਾਪੂ ਨੂੰ, ਮੈਂ ਸਾਰੇ ਪੈਸੇ ਫੜ ਲਿਆਉਣੇ, ਉੱਧਰ ਲੈ ਜਾਣੇ ਹੈਂ ਸਾਰਾ ਘਰਾਂ ਗੋ ਘਰੇ ਗੋ ਵੀ ਨਹੀਂ ਦੇਣਾ, ਕੰਟੀਨ ਚ ਸੌਦਾ ਲਿਆਉਣਾ ਸਾਰਾ ਲੈ ਜਾਣਾ ਉੱਧਰ।
ਅੱਛਾ, ਘਰੇ ਦੇਣੇ ਹੀ ਨਾ। ਹੂੰ।
ਤੇ ਸਾਢੇ ਕੁ ਤਿੰਨ ਚਾਰ ਸਾਲ ਜਾਣੀ ਕਿ ਮੈਂ ਘਰੇ ਪੈਰ ਪੈਰ।
ਜ਼ਿੰਦਗੀ ਆਪਦੀ ਸ਼ੁਰੂਆਤ ਉਧਰ ਕੀਤੀ।
ਹਾਂਜੀ, ਤੇ ਮੇਰਾ ਬਾਪੂ ਬਸ ਐਂ ਧੱਕੇ ਖਾਂਦਾ ਖਾਂਦਾ ਵਿਚਾਰਾ ਫੌਜੀ ਸੀਗਾ, ਨੌਕਰੀ ਕਰਦੇ, ਸਿਕਿਉਰਿਟੀ ਗਾਰਡ ਲੱਗਿਆ ਹੋਇਆ ਸੀਗਾ।
ਹੂੰ। ਹੂੰ।
ਤੇ ਉਹਨੇ ਦਾਰੂ ਪੀ ਕੇ ਗੇਟ ਲਾ ਦੇਣਾ, ਕਹਿੰਦਾ ਵੀ ਤੂੰ ਉੱਧਰ ਜਾਣੋਂ ਨਹੀਂ ਹਟਦਾ।
ਹੂੰ।
ਕਰੰਟ ਵੀ ਲਾ ਦਿੰਦਾ ਸੀ ਗੇਟਾਂ ਨੂੰ, ਵੀ ਜਾਊਗਾ ਤਾਂ ਫਿਰ ਮਰ ਜਾਊਗਾ, ਅੱਕਿਆ ਪਿਆ ਸੀਗਾ ਵਿਚਾਰਾ।
ਹੂੰ। ਹੂੰ।